ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਅੱਜ ਚੰਡੀਗੜ੍ਹ ਵੱਲ ਕੂਚ ਕਰਨਾ ਸੀ, ਉੱਥੇ ਦੱਸਿਆ ਜਾ ਰਿਹਾ ਕਿ ਕਿਸਾਨਾਂ ਦੇ ਵੱਲੋਂ ਪੱਕੇ ਤੌਰ ਦੇ ਉੱਤੇ ਧਰਨਾ ਲਾਉਣਾ ਸੀ, ਪਰ ਉੱਥੇ ਹੀ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਕਿਸਾਨ ਆਗੂਆਂ ਦੀ ਮੀਟਿੰਗ ਬੇਸਿੱਟਾ ਰਹੀ ਸੀ। ਉਸ ਮੀਟਿੰਗ ਦੇ ਵਿੱਚ ਕਿਸਾਨਾਂ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੀਟਿੰਗ ਅੱਧ ਵਿਚਕਾਰ ਛੱਡ ਕੇ ਚਲੇ ਗਏ ਸੀ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਬਿਆਨ ਸਾਹਮਣੇ ਆਏ ਸੀ। ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਅੰਦਰ ਕਿਸੇ ਨੂੰ ਵੀ ਹੱਕ ਨਹੀਂ ਕਿ ਉਹ ਲੋਕਾਂ ਨੂੰ ਪਰੇਸ਼ਾਨ ਕਰਨ। ਹੁਣ ਕਿਸਾਨਾਂ ਦਾ ਤਾਂ ਇਹ ਕੰਮ ਬਣ ਗਿਆ, ਕਦੇ ਰੇਲ ਗੱਡੀਆਂ ਰੋਕਦੇ ਨੇ ਅਤੇ ਕਦੇ ਸੜਕਾਂ ਰੋਕਦੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੀ ਜਨਤਾ ਨੇ ਸਾਡੀ ਸਰਕਾਰ ਚੁਣੀ ਅਤੇ ਮੈਂ 3.5 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ ਚੁਣਿਆ ਹੋਇਆ ਅਤੇ ਕਿਸੇ ਨੂੰ ਵੀ ਇਜਾਜ਼ਤ ਨਹੀਂ ਕਿ ਉਹ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ, ਜਿਸ ਨੂੰ ਲੈ ਕੇ ਅੱਜ ਪੰਜਾਬ ਭਰ ਦੇ ਕਿਸਾਨਾਂ ਦੇ ਵੱਲੋਂ ਸੜਕਾਂ ਦੇ ਉੱਤੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇਸ ਦੌਰਾਨ ਜੇਕਰ ਜ਼ਿਲ੍ਹਾ ਮਾਨਸਾ ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਮਾਨਸਾ ਦੇ ਪਿੰਡ ਭੀਖੀ ਦੇ ਕੋਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਦੀ ਮਾਤਾ ਉੱਥੋਂ ਦੀ ਲੰਘ ਰਹੀ ਸੀ ਤਾਂ ਕਿਸਾਨਾਂ ਨੇ ਉਹਨਾਂ ਦਾ ਕਾਫਲਾ ਰੋਕ ਕੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਗਈ।
ਜਿਹੜਾ ਕਿਸਾਨਾਂ ਦਾ ਕਾਫਲਾ ਇੱਥੇ ਆਇਆ ਸੀਗਾ ਤੇ ਪੁਲਿਸ ਦਾ ਵੱਡਾ ਨਾਕਾ ਲੱਗਿਆ ਸੀ। ਜਦੋਂ 4 ਵਜੇ ਦੇ ਨਾਲ ਸਟੇਜ ਖਤਮ ਕੀਤੀ ਤਾਂ ਉਸ ਤੋਂ ਬਾਅਦ ਕਿਸਾਨਾਂ ਨੂੰ ਕੁਛ ਨੂੰ ਘਰੇ ਤੋਰਿਆ, ਕੁਛ ਇੱਥੇ ਚੰਡੀਗੜ੍ਹ ਬਣਾਇਆ ਢੈਪੀ ਦੇ ਵਿੱਚ। ਤਾਂ ਜਦੋਂ ਅਚਾਨਕ ਪਤਾ ਲੱਗਿਆ ਵੀ ਭਗਵੰਤ ਮਾਨ ਦੀ ਮਾਤਾ ਜਿਹੜੀ ਉਹ ਮਾਨਸਾ ਕੰਨੀਓਂ ਆ ਕੇ ਪਟਿਆਲੇ ਨੂੰ ਜਾ ਰਹੀ ਹੈ, ਤਾਂ ਅਚਾਨਕ ਲੋਕਾਂ ਦਾ ਗੁੱਸਾ ਵੱਧ ਗਿਆ। ਮੂਹਰੇ ਟ੍ਰੈਫਿਕ ਰੋਕ ਕੇ ਸਾਰੀ ਭਗਵੰਤ ਮਾਨ ਦੀ ਗੱਡੀ ਦਾ ਮੂਹਰੇ ਘਿਰਾਓ ਕੀਤਾ ਤੇ ਨਾਅਰੇਬਾਜ਼ੀ ਕੀਤੀ ਤੇ ਉਹਨੂੰ ਦੱਸਿਆ ਵੀ ਜਿਹੜਾ ਭਗਵੰਤ ਮਾਨ ਤੇਰਾ ਬੇਟਾ ਕਿਸਾਨਾਂ ਦੇ ਖਿਲਾਫ ਬੋਲਦਾ, ਉਹ ਕਿਸਾਨਾਂ ਦਾ ਗੁੱਸਾ ਜਿਹੜਾ ਇਸ ਲੋਟ ਕਿਸਾਨ ਗੁੱਸਾ ਕੱਢਦੇ ਆ। ਮਸਾਂ ਸਾਡੇ ਸੂਝਵਾਨ ਆਗੂ ਸੀਗੇ, ਉਹਨਾਂ ਨੇ ਮੂਹਰੇ ਹੋ ਕੇ ਕਿੰਨੇ ਹਾਲੀ ਜਿਹੜਾ ਉਹ ਕਾਫਲਾ ਟਪਾਇਆ ਤੇ ਪਰ ਬੇਵੱਸ ਹੋ ਜਾਂਦੇ ਆ ਕਿਸਾਨ, ਕਿਉਂਕਿ ਉਹਨਾਂ ਦਾ ਗੁੱਸਾ ਜਾਇਜ਼ ਹੈ ਵੀ ਐਂ ਕਰਕੇ ਇਹਨਾਂ ਨੇ ਸਾਨੂੰ ਸੰਯੁਕਤ ਮੋਰਚੇ ਨੂੰ ਇੰਨਾ ਪੁੱਠਾ ਸਿੱਧਾ ਬੋਲਿਆ ਇਸ ਪਰਿਵਾਰ ਨੇ। ਤੇ ਜਿਵੇਂ ਜਦੋਂ ਕਿਸਾਨਾਂ ਨਾਲ ਕੋਈ ਖਹੂਗਾ ਉਹਦਾ ਕੱਖ ਨਹੀਂ ਰਹੂਗਾ, ਸਾਡਾ ਨਾਅਰਾ ਗਾ। ਪਰ ਅੱਜ ਤਾਂ ਬਚ ਗਏ, ਜਿੱਦੇ ਪਿੰਡਾਂ 'ਚ ਆਉਣਗੇ ਉੱਥੇ ਇਹਨਾਂ ਨੂੰ ਇਹੀ ਐਂ ਲੋਕ ਸਵਾਲ ਕਰਕੇ ਘੇਰਨਗੇ। ਪਰ ਜਿਵੇਂ ਕਹਿੰਦੇ ਬੱਕਰੇ ਦੀ ਮਾਂ ਕਦ ਕਦ ਸੁੱਖਾਂ ਮੰਡਾਊਗੀ, ਤੇ ਜੇ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ 2-1.5 ਸਾਲ ਰਹਿੰਦਾ ਇਹਨਾਂ ਦਾ, ਕਿਸਾਨੀ ਮੰਗਾਂ ਨੂੰ ਲੈ ਕੇ ਕੁਝ ਬੋਲਣਗੇ ਤਾਂ ਠੀਕ ਹੈ, ਨਹੀਂ ਐਵੇਂ ਨੁੱਕਰੀ ਸੜਕਾਂ ਦੇ ਉੱਤੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਲੋਕ ਸਵਾਲ ਕਰਨਗੇ, ਘੇਰਨਗੇ ਵੀ ਵੋਟਾਂ ਤੋਂ ਪਹਿਲਾਂ ਕੀ ਵਾਅਦੇ ਕੀਤੇ ਹੈ। ਇਸ ਕਰਕੇ ਅੱਜ ਬੜੀ ਮੁਸ਼ਕਲ ਦੇ ਨਾਲ ਢਾਈ ਨਾਕੇ ਤੋਂ ਉਹਦੀ ਮਾਤਾ ਨੂੰ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਘਰੇ ਬੈਠਾ ਚੁਟਕਲੇ ਸੁਣਾਉਂਦਾ, ਉਹਨੂੰ ਟਪਾਇਆਗਾ। ਪਰ ਇਹ ਬਾਹਲਾ ਸਮਾਂ ਨਹੀਂ ਜਾਂਦਾ। ਜਿਹੜੇ ਲੋਕ ਹੈ, ਜਿਵੇਂ ਬੀਜੇਪੀ ਵਾਲਿਆਂ ਦੇ ਕੱਪੜੇ ਪਾੜੇ ਆ, ਬੀਜੇਪੀ ਵਾਲਿਆਂ ਨੂੰ ਸਵਾਲ ਕਰੇ ਆ, ਇਹ ਪਿੰਡਾਂ ਦੇ ਵਿੱਚ ਲੋਕ ਨਹੀਂ ਵੜਨ ਦੇਣਗੇ ਤੇ ਨਹੀਂ ਤਾਂ ਫਿਰ ਜਿਹੜੇ ਆਪਦੇ ਵਾਅਦੇ ਕੀਤੇ ਉਹਨੂੰ ਲਾਗੂ ਕਰੇ।
ਅੱਜ ਕਿਸਾਨਾਂ ਦੇ ਵਿੱਚ ਬਹੁਤ ਰੋਹ ਸੀ, ਬਹੁਤ ਗੁੱਸਾ ਸੀ, ਕਿਉਂਕਿ ਜਿਹੜੇ ਭਗਵੰਤ ਮਾਨ ਨੇ ਕਿਸਾਨਾਂ ਨੂੰ ਪੁੱਠਾ ਸਿੱਧਾ ਸ਼ਬਦ ਬੋਲੇ ਨਾ, ਕਿਸਾਨਾਂ ਤੋਂ ਬਰਦਾਸ਼ਤ ਨਹੀਂ ਹੋਇਆ ਗਿਆ। ਪਰ ਇੱਥੇ ਵੱਡੇ ਨਾਕੇ ਦੇ ਉੱਤੇ ਭਗਵੰਤ ਮਾਨ ਦੀ ਮਾਤਾ ਲੰਘੀ ਜਾਂਦੀ ਸੀ, ਕੁਦਰਤ ਤੋਂ ਅਚਾਨਕ ਹੀ ਆਈ ਉੱਥੇ। ਪਰ ਕਿਸਾਨਾਂ ਨੂੰ ਜਦੋਂ ਪਤਾ ਲੱਗਿਆ, ਕਿਸਾਨਾਂ ਨੇ ਸੜਕ ਤੇ ਮੂਹਰੇ ਹੋ ਕੇ ਮੁਰਦਾਬਾਦ ਤੇ ਜਿੰਦਾਬਾਦ ਦੇ ਆਪਦੇ ਕਿਸਾਨ ਯੂਨੀਅਨ ਦੇ ਨਾਅਰੇ ਲਾਏ। ਪਰ ਉਹਨੂੰ ਉੱਥੋਂ ਦੇ ਸਾਡੇ ਕਿਸਾਨ ਯੂਨੀਅਨ ਦੇ ਆਗੂ ਨੇ, ਪੁਲਿਸ ਪ੍ਰਸ਼ਾਸਨ ਨੇ ਉਹਨੂੰ ਲੰਘਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਸਾਡੇ ਆਗੂ ਨੇ ਉਹਦਾ ਬਚਾਅ ਕੀਤਾ। ਇਸ ਕਰਕੇ ਅਸੀਂ ਸਰਕਾਰ ਦੀ ਜਿਹੜੀ ਸਾਡੀਆਂ ਮਾਵਾਂ ਭੈਣਾਂ ਉਹਨਾਂ ਦੀ ਬਚਤ ਵੀ ਕਰਦੇ ਆ। ਸਾਡੇ ਮਹਿੰਦਰ ਪ੍ਰਧਾਨ ਭੈਣੀ ਬਾਘਾ ਨੇ ਲੋਕਾਂ ਨੂੰ ਪਰੇ ਕਰਕੇ ਉਹਨੂੰ ਰਸਤਾ ਦਵਾਇਆ ਜੀ।